ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਸਿੱਖਾਂ ਦੀ ਸਰਵਉੱਚ ਸੰਸਥਾ SGPC ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ 'ਚ ਤਲਵਾਰਾਂ ਚੱਲ ਗਈਆਂ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਦੋ ਮੁਲਾਜ਼ਮ ਜਿਨ੍ਹਾਂ ਦੀ ਆਪਸੀ ਰੰਜਿਸ਼ ਚੱਲ ਰਹੀ ਸੀ, ਮਾਮੂਲੀ ਬਹਿਸ ਤੋਂ ਤਕਰਾਰ ਸ਼ੁਰੂ ਹੁੰਦੀ ਹੈ ਤੇ ਉਹ ਤਕਰਾਰ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਤਲਵਾਰਾਂ ਨਿਕਲ ਜਾਂਦੀਆਂ ਨੇ, ਤਲਵਾਰਾਂ ਦੇ ਨਾਲ ਇੱਕ ਦੂਜੇ ਤੇ ਵਾਰ ਕੀਤੇ ਜਾਂਦੇ ਨੇ। ਹਾਲਾਂਕਿ ਇਸ ਦੇ ਵਿੱਚ ਮੁਲਾਜ਼ਮ ਦਲਬਾਰਾ ਸਿੰਘ ਦੀ ਹਸਪਤਾਲ ਨੂੰ ਲਿਜਾਂਦੇ ਹੋਏ ਮੌਤ ਹੋ ਗਈ ਹੈ। ਸੁਖਬੀਰ ਸਿੰਘ ਜੋ ਕਿ ਇੱਕ ਮੁਲਾਜ਼ਮ ਨੇ SGPC ਦੇ, ਉਹਨਾਂ ਵੱਲੋਂ ਵਾਰ ਕੀਤਾ ਜਾਂਦਾ। ਤੇ ਦਰਸ਼ਕਾਂ ਨੂੰ ਜਾਣਕਾਰੀ ਲਈ ਦੱਸ ਦਿੰਦੇ ਆ ਵੀ ਇਹ ਮੁਲਾਜ਼ਮ ਪਹਿਲਾਂ ਵੀ ਆਪਸ ਦੇ ਵਿੱਚ ਕਈ ਵਾਰ ਬਹਿਸ ਕਰ ਚੁੱਕੇ ਨੇ, ਇਹਨਾਂ ਦੀ ਤਕਰਾਰ ਕਾਫੀ ਸਮੇਂ ਤੋਂ ਚੱਲ ਰਹੀ ਸੀ ਤੇ ਆਪਸ ਦੇ ਵਿੱਚ ਰਿਸ਼ਤੇਦਾਰ ਵੀ ਦੱਸੇ ਜਾ ਰਹੇ ਨੇ। ਬੇਹੱਦ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਤੇ ਬੇਹੱਦ ਨਿੰਦਣਯੋਗ ਖਬਰ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸਿੱਖਾਂ ਦੀ ਸਰਵਉੱਚ ਸੰਸਥਾ SGPC ਦੇ ਦਫ਼ਤਰ ਦੇ ਵਿੱਚ ਜੇ ਇਹੋ ਜਿਹੀ ਕੋਈ ਵਾਰਦਾਤ ਹੁੰਦੀ ਹੈ ਤਾਂ ਇਸ ਤੋਂ ਮੰਦਭਾਗੀ ਘਟਨਾ ਪੰਜਾਬ ਦੇ ਵਿੱਚ ਨਹੀਂ ਹੋ ਸਕਦੀ। ਤਲਵਾਰਾਂ ਨਾਲ ਵਾਰ ਕੀਤਾ ਜਾਂਦਾ ਹੈ। ਹਾਲਾਂਕਿ ਦੋਨੋਂ ਮੁਲਾਜ਼ਮ ਪ੍ਰਸ਼ਾਦਾ ਛਕ ਰਹੇ ਸੀ। ਇਹ ਘਟਨਾ ਸਵਾ ਇੱਕ ਤੋਂ ਡੇਢ ਵਜੇ ਦੇ ਵਿਚਕਾਰ ਦੱਸੀ ਜਾ ਰਹੀ ਹੈ। ਇੱਕ ਦੂਜੇ ਦੇ ਨਾਲ ਪ੍ਰਸ਼ਾਦਾ ਖਾਂਦੇ ਸਮੇਂ, ਛਕਦੇ ਸਮੇਂ ਇੱਕ ਦੂਜੇ ਦੇ ਨਾਲ ਬਹਿਸ ਹੋ ਜਾਂਦੀ ਹੈ। ਬਹਿਸ ਹੋਣ ਤੋਂ ਬਾਅਦ ਸੁਖਬੀਰ ਸਿੰਘ ਕੋਲ, ਹਾਲਾਂਕਿ ਦੋਨੋਂ ਅੰਮ੍ਰਿਤਧਾਰੀ ਸਿੱਖ ਸੀ, ਤੇ ਸੁਖਬੀਰ ਸਿੰਘ ਕੋਲ ਤਲਵਾਰ ਸੀ, ਤਲਵਾਰ ਕੱਢ ਕੇ ਉਸ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਹਮਲੇ ਦੇ ਵਿੱਚ ਦਲਬਾਰਾ ਸਿੰਘ ਜਿਹੜਾ ਮੁਲਾਜ਼ਮ ਹੈ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਹਫੜਾ ਦਫੜੀ ਮਚ ਜਾਂਦੀ ਹੈ। ਹਾਲਾਂਕਿ ਹੁਣ SGPC ਦਾ ਦਫ਼ਤਰ ਜੋ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਨਾਲ ਹੈ, ਉਸ ਨੂੰ ਬੰਦ ਕਰ ਦਿੱਤਾ ਗਿਆ। ਉਸ ਦੇ ਵਿੱਚ ਕਿਸੇ ਵੀ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈ। ਤੇ ਜਨਰਲ ਸਕੱਤਰ ਨੇ ਜਿਹੜੇ SGPC ਦੇ ਪ੍ਰਤਾਪ ਸਿੰਘ ਹੋਣਾ ਵੱਲੋਂ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਦਰਸ਼ਕਾਂ ਨੂੰ ਦੱਸ ਦੱਸ ਦਿੰਦੇ ਆ ਵੀ ਉਹਨਾਂ ਨੇ ਕਿਹਾ ਸਸਪੈਂਡ ਕਰ ਦਿੱਤਾ ਗਿਆ ਸੁਖਬੀਰ ਸਿੰਘ ਨੂੰ ਤੇ ਸਖਤ ਤੋਂ ਸਖਤ ਪ੍ਰਸ਼ਾਸਨਿਕ ਕਾਰਵਾਈ ਕਰਨ ਦੀ ਜਿਹੜੀ ਮੰਗ ਹੈ ਉਹ SGPC ਜਨਰਲ ਸਕੱਤਰ ਪ੍ਰਤਾਪ ਸਿੰਘ ਹੋਣਾ ਵੱਲੋਂ ਆਖੀ ਗਈ ਹੈ। ਸੋ ਬੇਹੱਦ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। SGPC ਦੇ ਦਫ਼ਤਰ ਦੇ ਵਿੱਚ ਤਲਵਾਰਾਂ ਚੱਲ ਗਈਆਂ ਨੇ, ਜਿਸ ਦੇ ਤਹਿਤ ਦਲਬਾਰਾ ਸਿੰਘ ਮੁਲਾਜ਼ਮ ਦੀ ਜਿਹੜੀ ਆ ਉਹ ਮੌਤ ਹੋ ਗਈ ਹੈ। ਦੋਨਾਂ ਵਿੱਚੋਂ ਪਹਿਲਾਂ ਵੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਸੀ, ਝਗੜਾ ਚੱਲ ਰਿਹਾ ਸੀ, ਬਹਿਸ ਹੁੰਦੀ ਹੈ ਆਪਸ ਦੇ ਵਿੱਚ। ਬਹਿਸ ਤੋਂ ਬਾਅਦ ਉਹ ਮਾਮੂਲੀ ਤਕਰਾਰ ਇੱਕ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ। ਸੋ ਸਾਡੇ ਸਹਿਯੋਗੀ ਪੱਤਰਕਾਰ ਹਿਮਾਂਸ਼ੂ ਸ਼ਰਮਾ ਸਾਡੇ ਨਾਲ ਜੁੜ ਗਏ ਨੇ, ਪੂਰੀ ਜਾਣਕਾਰੀ ਮਾਮਲੇ ਦੀ ਸਾਨੂੰ ਦੇਣਗੇ। ਹਿਮਾਂਸ਼ੂ ਜੀ, ਆਵਾਜ਼ ਆ ਰਹੀ ਹੈ?
ਸਿੱਖਾਂ ਦੀ ਸਰਵਉੱਚ ਸੰਸਥਾ SGPC, ਬੇਹੱਦ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਤਲਵਾਰਾਂ ਚੱਲ ਜਾਂਦੀਆਂ ਨੇ ਦੋ ਮੁਲਾਜ਼ਮਾਂ ਦੇ ਵਿਚਕਾਰ। ਕੀ ਮਾਮਲਾ ਹੋਇਆ ਹੈ, ਪੂਰੀ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਇਹ ਬਿਲਕੁਲ ਹੈਰਾਨਗੀ ਦੀ ਗੱਲ ਹੈ ਕਿ ਧਾਰਮਿਕ ਸੰਸਥਾ ਹੋਣ ਦੇ ਚੱਲਦੇ ਜਿੱਥੇ ਧਾਰਮਿਕ ਲੋਕਾਂ ਨੂੰ ਸਿੱਖਾਂ ਦੇ ਜਿਹੜੀ ਸਰਵੋੱਚ ਸੰਸਥਾ ਹੈ ਤੇ ਜਿੱਥੇ ਉਹਨਾਂ ਨੂੰ ਸਿੱਖਾਂ ਨੂੰ ਇੱਥੇ ਜਿਹੜਾ ਗਿਆਨ ਦਿੱਤਾ ਜਾਂਦਾ ਹੈ, ਆਪਣੇ ਸਿੱਖਿਆ ਦਿੱਤੀ ਜਾਂਦੀ ਹੈ, ਪਰ ਉੱਥੇ ਹੀ ਅੱਜ ਜਿਹੜੇ ਅੰਦਰ ਉਹਨਾਂ ਦੇ ਮੁਲਾਜ਼ਮ ਸੀ ਉਹਨਾਂ ਦੀ ਤਲਵਾਰਾਂ ਚੱਲ ਕੇ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਦਰਬਾਰਾ ਸਿੰਘ ਸੀ, ਉਹਨਾਂ ਦੀ ਜਿਹੜੀ ਮੌਤ ਹੋ ਗਈ ਆ। ਸੁਖਬੀਰ ਸਿੰਘ ਨਾਂ ਦਾ ਜਿਹੜਾ ਧਰਮ ਪ੍ਰਚਾਰ ਕਮੇਟੀ ਦਾ ਮੁਲਾਜ਼ਮ, ਉਸਨੇ ਰੋਟੀ ਖਾਂਦੇ ਹੋਏ ਦਰਬਾਰਾ ਸਿੰਘ ਤੇ ਹਮਲਾ ਕਰ ਦਿੱਤਾ, ਜਿਹਦੇ ਚੱਲਦੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਹਸਪਤਾਲ ਲਿਜਾਣ ਦੇ ਦੌਰਾਨ ਉਸਦੀ ਮੌਤ ਹੋ ਗਈ।
ਜੀ ਜੀ
ਦੱਸਿਆ ਜਾ ਰਿਹਾ ਕਿ ਇਹਨਾਂ ਦਾ ਕੋਈ ਪਰਿਵਾਰਿਕ ਝਗੜਾ ਚੱਲਦਾ ਆ ਰਿਹਾ ਸੀ, ਜਿਸ ਦੇ ਚੱਲਦੇ ਇਹ ਕਾਫੀ ਰੰਜਿਸ਼ ਦੇ ਵਿੱਚ ਸੀ ਤੇ ਅੱਜ ਜਿਹੜਾ ਸੁਖਬੀਰ ਸਿੰਘ ਨੇ ਫਿਰ ਇਹਨਾਂ ਤੇ ਆ ਕੇ ਜਦ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਇੱਥੇ ਹਮਲਾ ਕਰ ਦਿੱਤਾ ਤੇ ਜਿਹਦੇ ਚੱਲਦੇ ਦਰਬਾਰਾ ਸਿੰਘ ਦੀ ਮੌਤ ਹੋ ਗਈ।
ਜੀ ਉੱਥੇ ਕੀ ਸਥਿਤੀ ਬਣੀ ਹੋਈ ਹੈ ਹੁਣ ਤੇ? ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕਰ ਦਿੱਤੀ ਹੈ, ਪੁਲਿਸ ਪਹੁੰਚੀ ਹੈ, ਕੀ ਮਾਹੌਲ ਕੀ ਬਣਿਆ ਹੋਇਆ ਉੱਥੇ ਹੁਣ
ਜੀ ਬਿਲਕੁਲ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ ਤੇ SGPC ਵੱਲੋਂ ਜਿਹੜੀ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਥੋੜੀ ਦੇਰ ਤੱਕ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਦਾ ਬਿਆਨ ਕੋਈ ਸਾਹਮਣੇ ਆਉਣ ਵਾਲਾ, ਉਹ ਵੀ ਵੱਡੀ ਕਾਰਵਾਈ ਕਰ ਸਕਦੇ ਹੈ ਮੁਲਾਜ਼ਮ।
ਇਸ ਮਾਮਲੇ 'ਚ? ਤੇ ਇਹ ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਇਹ ਤੋਂ ਮਾੜੀ ਖਬਰ ਜਾਂ ਇਸ ਤੋਂ ਮੰਦਭਾਗੀ ਖਬਰ ਨਹੀਂ ਹੋ ਸਕਦੀ? ਕਿਉਂਕਿ ਜਿਵੇਂ ਤੁਸੀਂ ਆਪਾਂ ਜ਼ਿਕਰ ਕੀਤਾ ਦਰਸ਼ਕਾਂ ਦੇ ਨਾਲ ਵੀ ਸਿੱਖਾਂ ਦੀ ਸਭ ਤੋਂ ਸਰਵਉੱਚ ਸੰਸਥਾ ਤੇ ਉੱਥੇ ਤਲਵਾਰਾਂ ਚੱਲ ਜਾਣੀਆਂ, ਕਤਲ ਹੋ ਜਾਣਾ, ਇਸ ਤੋਂ ਵੱਡੀ ਮੰਦਭਾਗੀ ਖਬਰ ਤਾਂ ਹੋ ਹੀ ਨਹੀਂ ਸਕਦੀ।
ਜੀ ਬਿਲਕੁਲ, ਗੁਰੂ ਘਰ ਹੋ ਗਏ ਜਿੱਥੇ ਲੋਕ ਇੱਥੇ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਦੇ ਆਉਂਦੇ ਨੇ, ਪਰ ਉੱਥੇ ਹੀ ਅਜਿਹਾ ਕੰਮ ਹੋਣਾ ਸਭ ਤੋਂ ਮੰਦਭਾਗੀ ਘਟਨਾ ਹੈ। ਇਸ ਦੇ ਲਈ ਸ਼੍ਰੋਮਣੀ ਕਮੇਟੀ ਨੂੰ ਕੋਈ ਤਗੜਾ ਐਕਸ਼ਨ ਲੈਣਾ ਪਏਗਾ, ਜਿਹਦੇ ਚੱਲਦੇ ਲੋਕਾਂ ਦੇ ਵਿੱਚ ਕੋਈ ਮਾੜਾ ਅਸਰ ਨਾ ਪਵੇ।
ਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਸਹਿਯੋਗੀ ਪੱਤਰਕਾਰ ਹਿਮਾਂਸ਼ੂ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਵੀ SGPC ਸਖਤ ਐਕਸ਼ਨ ਲੈ ਸਕਦੀ ਹੈ। ਹਾਲਾਂਕਿ ਸੁਖਬੀਰ ਸਿੰਘ ਨੂੰ, ਜਿਹੜਾ ਕਿ ਜਿਸਨੇ ਹਮਲਾ ਕੀਤਾ ਸੀ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਪ੍ਰਸ਼ਾਸਨ ਨੂੰ ਵੀ ਜਿਹੜੀ ਹੈ ਹਦਾਇਤ ਦਿੱਤੀ ਗਈ ਹੈ ਵੀ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਰ ਜੇ ਆਪਾਂ ਸੰਦੇਸ਼ ਦੀ ਗੱਲ ਕਰੀਏ ਤਾਂ ਬੇਹੱਦ ਮਾੜਾ ਸੰਦੇਸ਼ ਲੋਕਾਂ ਦੇ ਵਿੱਚ ਜਾਂਦਾ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਉੱਥੇ ਪਹੁੰਚਦੀਆਂ ਨੇ ਤੇ ਦਰਬਾਰ ਸਾਹਿਬ ਦਾ, SGPC ਦਾ ਬੜਾ ਵੱਡਾ ਰੁਤਬਾ ਪੂਰੇ, ਚਾਹੇ ਆਪਾਂ ਸਿੱਖ ਸਮਾਜ ਦੀ ਗੱਲ ਕਰ ਲਈਏ ਜਾਂ ਆਪਾਂ ਕੋਈ ਹੋਰ ਕਮਿਊਨਿਟੀ, ਹੋਰ ਧਰਮ ਹੈ, ਉਹਦੇ ਵਿੱਚ ਵੀ SGPC ਦਾ ਬੜਾ ਵੱਡਾ ਜਿਹੜਾ ਰਿਸਪੈਕਟ ਹੈ। ਪਰ ਉੱਥੇ ਇਹੋ ਜਿਹੀ ਘਟਨਾ ਵਾਪਰਨੀ ਬੇਹੱਦ ਚਿੰਤਾ ਦਾ ਵਿਸ਼ਾ ਹੈ, ਬੇਹੱਦ ਮੰਦਭਾਗੀ ਘਟਨਾ ਹੈ। ਤੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਦੁਬਾਰਾ ਵੀ ਇਹ ਆਪਸੀ ਰਿਸ਼ਤੇਦਾਰ ਸੀ ਦੋਨੋਂ, ਦਲਬਾਰਾ ਸਿੰਘ ਤੇ ਸੁਖਬੀਰ ਸਿੰਘ। ਆਪਸੀ ਰੰਜਿਸ਼ ਦੇ ਤਹਿਤ ਇੱਕ ਦੂਜੇ ਦੇ ਨਾਲ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਮਾਮਲਾ ਤਕਰਾਰ ਦਾ ਰੂਪ ਧਾਰਨ ਕਰ ਲੈਂਦਾ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਹੋਣਾ ਵੱਲੋਂ ਤਲਵਾਰ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ ਜਾਂਦਾ ਦਲਬਾਰਾ ਸਿੰਘ ਤੇ। ਹਾਲਾਂਕਿ ਹਸਪਤਾਲ ਲੈ ਕੇ ਜਾਣ ਦੀ ਵੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨਾਂ ਦੀ ਮੌਤ ਹੈ ਜਿਹੜੀ ਉਹ ਹੋ ਚੁੱਕੀ ਹੈ। ਬੇਹੱਦ ਮੰਦਭਾਗੀ ਤੇ ਚਿੰਤਾਜਨਕ ਆਪਾਂ ਕਹਿ ਸਕਦੇ ਹਾਂ ਵੀ SGPC ਦੇ ਅੰਦਰ ਇਹੋ ਜਿਹਾ ਕੋਈ ਮਾਮਲਾ ਸਾਹਮਣੇ ਆਉਣਾ, ਇਹੋ ਜਿਹੀ ਕੋਈ ਘਟਨਾ ਵਾਪਰਨੀ, ਵਾਰਦਾਤ ਹੋਣੀ ਬੇਹੱਦ ਚਿੰਤਾ ਦਾ ਵਿਸ਼ਾ। ਹਾਲਾਂਕਿ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ, ਇਸ ਤੋਂ ਪਹਿਲਾਂ ਵੀ ਇੱਕ ਵੱਡਾ ਮਾੜਾ ਇਨਸੀਡੈਂਟ ਜਿਹੜਾ ਦਰਬਾਰ ਸਾਹਿਬ ਦੇ ਅੰਦਰ ਲੰਗਰ ਹਾਲ ਦੇ ਅੰਦਰ ਹੋ ਕੇ ਚੁੱਕਿਆ। ਦਰਸ਼ਕ ਸ਼ਾਇਦ ਜਾਣਦੇ ਹੋਣਗੇ ਵੀ ਇੱਕ ਸੇਵਾਦਾਰ ਜਿਹੜਾ ਵੱਡਾ ਕੜਾਹਾ ਜਿਹਦੇ ਵਿੱਚ ਲੰਗਰ ਤਿਆਰ ਕੀਤਾ ਜਾਂਦਾ, ਉਹਦਾ ਪੈਰ ਫਿਸਲ ਜਾਂਦਾ ਤੇ ਉਹ ਉਸ ਕੜਾਹੇ ਦੇ ਵਿੱਚ ਡਿੱਗ ਜਾਂਦੇ ਨੇ ਤੇ ਉਸ ਸੇਵਾਦਾਰ ਦਾ ਸੱਤਰ ਪਰਸੈਂਟ ਜਿਹੜੀ ਬਾਡੀ ਹੈ ਉਹ ਝੁਲਸੀ ਜਾਂਦੀ ਹੈ। ਹਾਲਾਂਕਿ ਜੇਰੇ ਇਲਾਜ ਚੱਲ ਰਹੇ ਨੇ ਤੇ ਕੀ ਕੋਈ ਉਹਨਾਂ ਦਾ ਇਲਾਜ ਦੇ ਵਿੱਚ ਕੋਈ ਇਹੋ ਜਿਹੀ ਕਮੀ ਨਾ ਆਵੇ ਤੇ ਉਹ ਤੰਦਰੁਸਤ ਹੋ ਜਾਣ, ਆਪਾਂ ਤਾਂ ਇਹੀ ਉਮੀਦ ਕਰਦੇ ਹਾਂ। ਪਰ ਇਹ ਖਬਰ ਹੈ ਜਿਹੜੀ ਇਹ ਬੇਹੱਦ ਮੰਦਭਾਗੀ ਤੇ ਚਿੰਤਾ ਵਾਲੀ ਹੈ ਵੀ SGPC ਦੇ ਦਫ਼ਤਰ ਦੇ ਅੰਦਰ ਤਲਵਾਰਾਂ ਚੱਲ ਜਾਣੀਆਂ, ਕਤਲ ਹੋ ਜਾਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਤੇ ਹੁਣ ਇਹ ਵੀ ਕਿਆਸਾਈਆਂ ਲਗਾਈਆਂ ਜਾ ਰਹੀਆਂ ਨੇ ਵੀ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਵੱਲੋਂ ਸਖਤ ਤੋਂ ਸਖਤ ਕੋਈ ਐਕਸ਼ਨ ਲਿਆ ਜਾ ਸਕਦਾ ਹੈ ਤੇ ਪ੍ਰਸ਼ਾਸਨ ਨੂੰ ਵੀ ਹਦਾਇਤ ਦਿੱਤੀ ਹੈ ਵੀ ਕੋਈ ਸਖਤ ਕਾਰਵਾਈ ਜਿਹੜੀ ਉਹ ਸੁਖਬੀਰ ਸਿੰਘ ਹੋਣਾ ਦੇ ਖਿਲਾਫ ਕੀਤੀ ਜਾਵੇ। ਹਾਲਾਂਕਿ ਇਹ ਵੀ ਜਿਹੜੀ ਚਰਚਾ ਚੱਲ ਰਹੀ ਹੈ ਵੀ ਚਲੋ ਜੇ ਕੋਈ ਆਪਸੀ ਪਰਿਵਾਰਕ ਰੰਜਿਸ਼ ਜਾਂ ਕੋਈ ਆਪਸੀ ਮਨਮਟਾਵ ਚੱਲ ਵੀ ਰਿਹਾ ਸੀ ਤਾਂ ਇਸ ਤੋਂ ਗੁਰੇਜ਼ ਕੀਤਾ ਜਾ ਸਕਦਾ ਸੀ, ਬਹਿਸ ਤੋਂ ਬਚਿਆ ਜਾ ਸਕਦਾ ਸੀ, ਬਾਹਰ ਕਿਤੇ ਜਾ ਕੇ ਇਸ ਮਸਲੇ ਦਾ ਹੱਲ ਕੀਤਾ ਜਾ ਸਕਦਾ ਸੀ। ਪਰ ਗੁਰੂ ਘਰ ਦੇ ਅੰਦਰ ਤੇ SGPC ਦੇ ਮੁਲਾਜ਼ਮ ਹੋਣ ਦੇ ਬਾਵਜੂਦ ਉਹਨਾਂ ਨੂੰ ਆਪਣੀ ਰਿਸਪੌਂਸਿਬਿਲਿਟੀ ਸਮਝਣੀ ਚਾਹੀਦੀ ਸੀ ਤੇ ਇੱਕ ਦੂਜੇ ਨੂੰ ਇਹੋ ਜਿਹੀ ਜਿਹੜੀ ਘਟਨਾ ਉਹਨਾਂ ਨੇ ਅੰਜਾਮ ਦਿੱਤਾ ਸੁਖਬੀਰ ਸਿੰਘ ਹੋਣਾ ਨੇ, ਇਸ ਤੋਂ ਗੁਰੇਜ਼ ਕਰਨਾ ਚਾਹੀਦਾ ਸੀ। ਇੱਕ ਬੰਦੇ ਦੀ ਜਾਨ ਚਲੀ ਗਈ ਹੈ, ਅੰਮ੍ਰਿਤਧਾਰੀ ਸਿੱਖ ਨੇ ਦੋਨੋਂ, ਤੇ ਤਲਵਾਰ ਦੇ ਨਾਲ ਹਮਲਾ ਕੀਤਾ, ਬੜੇ ਗੰਭੀਰ ਰੂਪ ਦੇ ਵਿੱਚ ਦਲਬਾਰਾ ਸਿੰਘ ਜ਼ਖਮੀ ਹੁੰਦੇ ਨੇ। ਤਾਂ ਬੇਹੱਦ ਮੰਦਭਾਗੀ ਖਬਰ ਆ। ਦੱਸ ਦਿੰਦੇ ਆ ਵੀ ਇਹਨਾਂ ਵਿੱਚੋਂ ਇੱਕ ਜਿਹੜੇ ਮੁਲਾਜ਼ਮ ਨੇ ਉਹ ਅਕਾਊਂਟ ਡਿਪਾਰਟਮੈਂਟ SGPC ਦਾ ਜਿਹੜਾ ਅਕਾਊਂਟ ਡਿਪਾਰਟਮੈਂਟ ਆ ਉਹਦੇ ਵਿੱਚ ਕੰਮ ਕਰਦੇ ਸੀ ਤੇ ਦੂਜੇ ਵੀ ਕਿਸੇ ਉਹਦੇ ਵਿੱਚ ਆਪਣੀ ਜਿਹੜੀ ਇਹ ਸੇਵਾ ਦੇ ਰਹੇ ਸੀ। ਪਰ ਇਹ ਘਟਨਾ ਸਵਾ ਇੱਕ ਤੋਂ ਡੇਢ ਵਜੇ ਦੇ ਵਿੱਚ ਵਿੱਚ ਵਾਪਰਦੀ ਆ। ਦੋਨੋਂ ਮੁਲਾਜ਼ਮ ਇੱਕ ਦੂਜੇ ਦੇ ਨਾਲ ਬਹਿਸ ਕਰਦੇ ਨੇ, ਕੋਈ ਪਰਿਵਾਰਕ ਰੰਜਿਸ਼ ਤੇ ਕੋਈ ਪਰਿਵਾਰਕ ਮਸਲਾ ਸੀਗਾ ਜਿਹੜਾ ਕਿ ਸੂਤਰਾਂ ਤੋਂ ਸਾਨੂੰ ਖਬਰ ਮਿਲੀ ਆ ਵੀ ਉਹਦੇ ਕਰਕੇ ਇੱਕ ਦੂਜੇ ਦੇ ਨਾਲ ਬਹਿਸ ਹੁੰਦੀ ਹੈ, ਤਲਵਾਰਾਂ ਨਿਕਲ ਜਾਂਦੀਆਂ ਨੇ ਤਾਂ ਤਲਵਾਰ ਦੇ ਵਾਰ ਦੇ ਨਾਲ ਜਿਹੜਾ ਦਲਬਾਰਾ ਸਿੰਘ ਦੀ ਜਿਹੜੀ ਆ ਮੌਤ ਹੋ ਗਈ ਆ। ਬੇਹੱਦ ਮੰਦਭਾਗੀ ਤੇ ਚਿੰਤਾਜਨਕ ਖਬਰ ਹੈ ਜਿਹੜੀ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਸਿੱਖਾਂ ਦੀ ਸਰਵਉੱਚ ਸੰਸਥਾ ਜੋ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਿਲਕੁਲ ਨਾਲ ਸੁਸ਼ੋਭਿਤ ਹੈ, ਵੱਡਾ ਰੁਤਬਾ ਹੈ, ਬਹੁਤ ਰਿਸਪੈਕਟ ਹੈ SGPC ਦੀ, ਚਾਹੇ ਉਹ ਕਮਿਊਨਿਟੀ ਸਿੱਖਾਂ ਦੀ ਹੈ ਜਾਂ ਕੋਈ ਗੈਰ ਸਿੱਖ ਹੈ, ਸਾਰੀ SGPC ਦਾ ਆਦਰ ਸਤਿਕਾਰ ਕਰਦੇ ਨੇ। ਪਰ ਇਹ ਜਿਹੜੀ ਘਟਨਾ ਵਾਪਰੀ ਹੈ ਬੇਹੱਦ ਚਿੰਤਾ ਦਾ ਵਿਸ਼ਾ ਹੈ, ਬੇਹੱਦ ਮੰਦਭਾਗੀ ਘਟਨਾ। ਸੋ ਇਸ ਪੂਰੇ ਮਾਮਲੇ 'ਚ ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ।
ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਸਿੱਖਾਂ ਦੀ ਸਰਵਉੱਚ ਸੰਸਥਾ SGPC ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ 'ਚ ਤਲਵਾਰਾਂ ਚੱਲ ਗਈਆਂ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਦੋ ਮੁਲਾਜ਼ਮ ਜਿਨ੍ਹਾਂ ਦੀ ਆਪਸੀ ਰੰਜਿਸ਼ ਚੱਲ ਰਹੀ ਸੀ, ਮਾਮੂਲੀ ਬਹਿਸ ਤੋਂ ਤਕਰਾਰ ਸ਼ੁਰੂ ਹੁੰਦੀ ਹੈ ਤੇ ਉਹ ਤਕਰਾਰ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਤਲਵਾਰਾਂ ਨਿਕਲ ਜਾਂਦੀਆਂ ਨੇ, ਤਲਵਾਰਾਂ ਦੇ ਨਾਲ ਇੱਕ ਦੂਜੇ ਤੇ ਵਾਰ ਕੀਤੇ ਜਾਂਦੇ ਨੇ। ਹਾਲਾਂਕਿ ਇਸ ਦੇ ਵਿੱਚ ਮੁਲਾਜ਼ਮ ਦਲਵਾਰਾ ਸਿੰਘ ਦੀ ਹਸਪਤਾਲ ਨੂੰ ਲਿਜਾਂਦੇ ਹੋਏ ਮੌਤ ਹੋ ਗਈ ਹੈ। ਸੁਖਬੀਰ ਸਿੰਘ ਜੋ ਕਿ ਇੱਕ ਮੁਲਾਜ਼ਮ ਨੇ SGPC ਦੇ, ਉਹਨਾਂ ਵੱਲੋਂ ਵਾਰ ਕੀਤਾ ਜਾਂਦਾ। ਤੇ ਦਰਸ਼ਕਾਂ ਨੂੰ ਜਾਣਕਾਰੀ ਲਈ ਦੱਸ ਦਿੰਦੇ ਆ ਵੀ ਇਹ ਮੁਲਾਜ਼ਮ ਆ ਪਹਿਲਾਂ ਵੀ ਆਪਸ ਦੇ ਵਿੱਚ ਕਈ ਵਾਰ ਬਹਿਸ ਕਰ ਚੁੱਕੇ ਨੇ, ਇਹਨਾਂ ਦੀ ਤਕਰਾਰ ਕਾਫੀ ਸਮੇਂ ਤੋਂ ਚੱਲ ਰਹੀ ਸੀ ਤੇ ਆਪਸ ਦੇ ਵਿੱਚ ਰਿਸ਼ਤੇਦਾਰ ਵੀ ਦੱਸੇ ਜਾ ਰਹੇ ਨੇ। ਬੇਹੱਦ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਤੇ ਬੇਹੱਦ ਨਿੰਦਣਯੋਗ ਖਬਰ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸਿੱਖਾਂ ਦੀ ਸਰਵਉੱਚ ਸੰਸਥਾ SGPC ਦੇ ਦਫ਼ਤਰ ਦੇ ਵਿੱਚ ਜੇ ਇਹੋ ਜਿਹੀ ਕੋਈ ਵਾਰਦਾਤ ਹੁੰਦੀ ਹੈ ਤਾਂ ਇਸ ਤੋਂ ਮੰਦਭਾਗੀ ਘਟਨਾ ਪੰਜਾਬ ਦੇ ਵਿੱਚ ਨਹੀਂ ਹੋ ਸਕਦੀ। ਤਲਵਾਰਾਂ ਨਾਲ ਵਾਰ ਕੀਤਾ ਜਾਂਦਾ ਹੈ। ਹਾਲਾਂਕਿ ਦੋਨੋਂ ਮੁਲਾਜ਼ਮ ਪ੍ਰਸ਼ਾਦਾ ਛਕ ਰਹੇ ਸੀ। ਇਹ ਘਟਨਾ ਸਵਾ ਇੱਕ ਤੋਂ ਡੇਢ ਵਜੇ ਦੇ ਵਿਚਕਾਰ ਦੱਸੀ ਜਾ ਰਹੀ ਹੈ। ਇੱਕ ਦੂਜੇ ਦੇ ਨਾਲ ਪ੍ਰਸ਼ਾਦਾ ਖਾਂਦੇ ਸਮੇਂ, ਛਕਦੇ ਸਮੇਂ ਇੱਕ ਦੂਜੇ ਦੇ ਨਾਲ ਬਹਿਸ ਹੋ ਜਾਂਦੀ ਹੈ। ਬਹਿਸ ਹੋਣ ਤੋਂ ਬਾਅਦ ਸੁਖਬੀਰ ਸਿੰਘ ਕੋਲ, ਹਾਲਾਂਕਿ ਦੋਨੋਂ ਅੰਮ੍ਰਿਤਧਾਰੀ ਸਿੱਖ ਸੀ ਤੇ ਸੁਖਬੀਰ ਸਿੰਘ ਕੋਲ ਤਲਵਾਰ ਸੀ, ਤਲਵਾਰ ਕੱਢ